ਗੂਜਰੀ ਸ੍ਰੀ ਤ੍ਰਿਲੋਚਨ ਜੀਉ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 525, 526, ਭਗਤਾਂ ਕੀ ਬਾਣੀ ਦੇ ਅੰਤਰਗਤ ਗੂਜਰੀ ਰਾਗ ਦੇ ਵਿੱਚ ਸ੍ਰੀ ਤ੍ਰਿਲੋਚਨ ਜੀਓ ਕਾ ਪਦਾ ਪਹਿਲੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਅੰਤਰ ਮਲ ਨਿਰਮਲ ਨਹੀਂ ਕੀਨਾ, ਅਰਥਾਤ ਕਿ ਐ ਜੀਵ, ਤੇਰੇ ਅੰਦਰ ਅੰਤਸ਼ਕਰਨ ਤਾਂ ਵਿਕਾਰਾਂ ਦੀ ਮੈਲ ਦੇ ਨਾਲ ਭਰਿਆ ਪਿਆ ਹੈ। ਉਸ ਨੂੰ ਤਾਂ ਨਾਮ ਦੇ ਪ੍ਰੇਮ ਸਦਕਾ ਨਿਰਮਲ ਨਹੀਂ ਕੀਤਾ। ਪਰੰਤੂ ਮਹਾਰਾਜ ਕਹਿੰਦੇ, ਬਾਹਰ ਭੇਖ ਉਦਾਸੀ, ਅਰਥਾਤ ਕਿ ਬਾਹਰੋਂ ਬਾਹਰੋਂ ਤਾਂ ਤੂੰ ਉਦਾਸੀਆਂ ਵਾਲਾ ਭੇਖ ਧਾਰਨ ਕਰ ਲਿਆ। ਕਹਿੰਦੇ, ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਅਰਥਾਤ ਕਿ ਐ ਜੀਵ, ਤੂੰ ਸਰੀਰ ਰੂਪੀ ਘਾਟ ਅਥਵਾ ਘੜੇ ਵਿਚਲੇ ਹਿਰਦੇ ਕਮਲ ਦੇ ਵਿੱਚੋਂ ਤਾਂ ਉਸ ਪਾਰਬ੍ਰਹਮ ਪਰਮੇਸ਼ਰ ਜੀ ਨੂੰ ਪਛਾਣਨਾ ਹੀ ਨਹੀਂ ਕੀਤਾ। ਔਰ ਮਹਾਰਾਜ ਕਹਿੰਦੇ, ਕਾਹੇ ਭਇਆ ਸੰਨਿਆਸੀ, ਅਰਥਾਤ ਕਿ ਫੇਰ ਤੂੰ ਭਲਾ ਕਾਹਦੇ ਲਈ ਸੰਨਿਆਸੀ ਬਣਿਆ ਫਿਰਦਾ ਹੈਂ? ਭਾਵ ਕਿ ਉਸ ਦੇ ਦਰਸ਼ਨਾਂ ਤੋਂ ਬਿਨਾਂ ਭਲਾ ਸੰਨਿਆਸ ਕਾਹਦਾ? ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਭਰਮੇ ਭੂਲੀ ਰੇ ਜੈ ਚੰਦਾ, ਨਹੀ ਨਹੀ ਚੀਨਿਆ ਪਰਮਾਨੰਦਾ। ਰਹਾਉ। ਭਰਮੇ ਭੂਲੀ ਰੇ ਜੈ ਚੰਦਾ, ਅਰਥਾਤ ਕਿ ਹੇ ਜੈ ਚੰਦਾ, ਸਾਰੀ ਲੋਕਾਈ ਭਰਮਾਂ ਦੇ ਵਿੱਚ ਹੀ ਭੁੱਲੀ ਹੋਈ ਹੈ। ਕਹਿਣ ਤੋਂ ਭਾਵ ਹੈ ਕਿ ਉਹਨਾਂ ਨੂੰ ਭੁਲੇਖਾ ਹੈ ਕਿ ਸ਼ਾਇਦ ਫਕੀਰੀ ਭੇਸ ਧਾਰਨ ਕਰਨੇ ਦੇ ਨਾਲ ਹੀ ਪਰਮੇਸ਼ਰ ਮਿਲ ਪੈਂਦਾ ਹੈ। ਕਹਿੰਦੇ ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਨਹੀਂ ਨਹੀਂ ਚੀਨਿਆ ਪਰਮਾਨੰਦਾ, ਅਰਥਾਤ ਕਿ ਕੇਵਲ ਬਾਹਰੀ ਭੇਖ ਬਣਾਉਣ ਵਾਲਿਆਂ ਸੰਨਿਆਸੀਆਂ ਔਰ ਉਦਾਸੀਆਂ ਨੇ ਉਸ ਪਰਮ ਆਨੰਦ ਸਰੂਪ ਪਰਮੇਸ਼ਰ ਨੂੰ ਨਹੀਂ ਪਛਾਣਿਆ, ਨਹੀਂ ਪਛਾਣਿਆ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਘਰ ਘਰ ਖਾਇਆ ਪਿੰਡ ਵਧਾਇਆ ਖਿੰਥਾ ਮੁੰਦਾ ਮਾਇਆ। ਭੂਮ ਮਸਾਣ ਕੀ ਭਸਮ ਲਗਾਈ ਗੁਰ ਬਿਨ ਤਤ ਨਾ ਪਾਇਆ। ਘਰ ਘਰ ਖਾਇਆ ਪਿੰਡ ਵਧਾਇਆ, ਅਰਥਾਤ ਕਿ ਅਜਿਹੇ ਭੇਖੀ ਪੁਰਸ਼ਾਂ ਨੇ ਘਰ ਘਰ ਤੋਂ ਮੰਗ ਕੇ ਟੁੱਕਰ ਖਾਣਾ ਕੀਤਾ ਔਰ ਇਸ ਦੇ ਫਲਸਰੂਪ ਉਹਨਾਂ ਨੇ ਆਪਣਾ ਪਿੰਡਾ ਅਰਥਾਤ ਸਰੀਰ ਜਾਂ ਫਿਰ ਢਿੱਡ ਵਧਾ ਛੱਡਿਆ। ਔਰ ਮਹਾਰਾਜ ਕਹਿੰਦੇ ਖਿੰਥਾ ਮੁੰਦਾ ਮਾਇਆ, ਅਰਥਾਤ ਕਿ ਬੇਸ਼ੱਕ ਉਹਨਾਂ ਨੇ ਆਪਣੇ ਗਲ ਦੇ ਵਿੱਚ ਲੀਰਾਂ ਦੀ ਖਫਣੀ ਤੇ ਕੰਨਾਂ ਦੇ ਵਿੱਚ ਮੁੰਦਰਾਂ ਵੀ ਪਾਈਆਂ ਹੋਈਆਂ। ਭਾਵ ਕਿ ਬੇਸ਼ੱਕ ਉਹ ਆਪਣੇ ਤਿਆਗੀ ਹੋਣ ਦਾ ਦਿਖਾਵਾ ਕਰਦੇ ਨੇ, ਪਰੰਤੂ ਉਂਝ ਤਾਂ ਮਹਾਰਾਜ ਕਹਿੰਦੇ ਉਹ ਮਾਇਆ ਦੇ ਵਿੱਚ ਪੂਰੀ ਤਰ੍ਹਾਂ ਗਲਤਾਨ ਹਨ। ਕਹਿੰਦੇ ਘਰ ਘਰ ਖਾਇਆ ਪਿੰਡ ਵਧਾਇਆ ਖਿੰਥਾ ਮੁੰਦਾ ਮਾਇਆ। ਭੂਮ ਮਸਾਣ ਕੀ ਭਸਮ ਲਗਾਈ ਗੁਰ ਬਿਨ ਤਤ ਨਾ ਪਾਇਆ। ਭੂਮ ਮਸਾਣ ਕੀ ਭਸਮ ਲਗਾਈ, ਅਰਥਾਤ ਕਿ ਬੇਸ਼ੱਕ ਉਹਨਾਂ ਭੇਖੀ ਪੁਰਸ਼ਾਂ ਨੇ ਮਸਾਣ ਭੂਮੀ ਦੀ ਮੁਰਦੇ ਘਾਟ ਦੀ ਭਸਮ ਲੈ ਕੇ ਆਪਣੇ ਸਿਰ ਦੇ ਵਿੱਚ ਪਾਉਣੀ ਕੀਤੀ, ਪਿੰਡੇ ਤੇ ਮਲਣੀ ਕੀਤੀ ਹੈ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਗੁਰ ਬਿਨ ਤਤ ਨਾ ਪਾਇਆ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਤੋਂ ਬਿਨਾਂ ਉਹਨਾਂ ਨੇ ਤਤ ਸਰੂਪ ਪਰਮੇਸ਼ਰ ਨੂੰ ਪਾਉਣਾ ਨਹੀਂ ਕੀਤਾ, ਪ੍ਰਾਪਤੀ ਨਹੀਂ ਹੋਈ ਉਹਨਾਂ ਨੂੰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕਾਏ ਜਪਹੁ ਰੇ ਕਾਏ ਤਪਹੁ ਰੇ ਕਾਏ ਬਿਲੋਵਹੁ ਪਾਣੀ। ਲਖ 84 ਜਿਨ ਉਪਾਈ ਸੋ ਸਿਮਰਹੁ ਨਿਰਬਾਣੀ।
ਕਾਇ ਜਪਹੁ ਰੇ, ਕਾਇ ਤਪਹੁ ਰੇ, ਅਰਥਾਤ ਕਿ ਹੇ ਭੇਖੀ ਪੁਰਸ਼ੋ, ਕਾਹਦੇ ਲਈ ਤੁਸੀਂ ਤ੍ਰੈ ਗੁਣੀ ਮੰਤਰਾਂ ਦਾ ਜਾਪ ਕਰਦੇ ਫਿਰਦੇ ਹੋ? ਕਾਇ ਜਪਹੁ ਰੇ, ਕਾਇ ਤਪਹੁ ਰੇ, ਅਰਥਾਤ ਕਿ ਕਾਹਦੇ ਲਈ ਤੁਸੀਂ ਤਪ ਵਗੈਰਾ ਕਰਦੇ ਫਿਰਦੇ ਹੋ, ਸਰੀਰ ਨੂੰ ਉਚੇਚੇ ਦੁੱਖ ਦਿੰਦੇ ਫਿਰਦੇ ਹੋ, ਧੂਣੇ ਤਪਾਉਂਦੇ ਫਿਰਦੇ ਹੋ, ਜਲ ਧਾਰੇ ਕਰਦੇ ਫਿਰਦੇ ਹੋ। ਮਹਾਰਾਜ ਕਹਿੰਦੇ, ਕਾਇ ਬਿਲੋਵਹੁ ਪਾਣੀ, ਅਰਥਾਤ ਕਿ ਅਜਿਹਾ ਕਰਕੇ ਕਾਹਦੇ ਲਈ ਤੁਸੀਂ ਪਾਣੀ ਰਿੜਕਦੇ ਫਿਰਦੇ ਹੋ? ਭਾਵ ਕਿ ਕਾਹਦੇ ਲਈ ਨਿਰਾਰਥਕ ਕਾਰਜ ਕਰਦੇ ਫਿਰਦੇ ਹੋ? ਕਹਿੰਦੇ, ਲੱਖ 84 ਜਿਨ ਉਪਾਈ ਸੋ ਸਿਮਰਹੁ ਨਿਰਬਾਣੀ। ਲੱਖ 84 ਜਿਨ ਉਪਾਈ, ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ 84 ਲੱਖ ਜੋਨੀਆਂ ਵਾਲੀ ਸ੍ਰਿਸ਼ਟੀ ਉਤਪੰਨ ਕੀਤੀ ਹੈ, ਸੋ ਸਿਮਰਹੁ ਨਿਰਬਾਣੀ, ਅਰਥਾਤ ਕਿ ਉਸ ਨਿਰਬਾਣ ਅਰਥਾਤ ਇੱਛਾ ਔਰ ਵਾਸ਼ਨਾਵਾਂ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਨਾ ਕਰੋ ਭਾਈ, ਚੇਤੇ ਕਰਨਾ ਕਰੋ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਕਾਇ ਕਮੰਡਲ ਕਾਪੜੀਆ ਰੇ, 68 ਕਾਇ ਫਿਰਾਹੀ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੁ ਕੇ ਪਾਹੀ। ਕਾਇ ਕਮੰਡਲ ਕਾਪੜੀਆ ਰੇ, ਅਰਥਾਤ ਕਿ ਹੇ ਭੇਖੀ ਪੁਰਸ਼ਾ, ਕਾਹਦੇ ਲਈ ਤੂੰ ਆਪਣੇ ਹੱਥ ਦੇ ਵਿੱਚ ਕਮੰਡਲ, ਅਰਥਾਤ ਡੰਡੀ ਵਾਲਾ ਟੂਟੀਦਾਰ ਗੜਵਾ ਫੜ ਲਿਆ, ਗੰਗਾ ਸਾਗਰ ਫੜ ਲਿਆ। ਔਰ ਮਹਾਰਾਜ ਕਹਿੰਦੇ, ਕਾਪੜੀਆ ਰੇ, ਅਰਥਾਤ ਕਿ ਕਾਹਦੇ ਲਈ ਤੂੰ ਬੇਸ਼ੁਮਾਰ ਕੱਪੜੇ ਪਾ ਕੇ ਕਾਪੜੀਆ ਬਣਿਆ ਫਿਰਦਾ ਹੈਂ? ਔਰ ਮਹਾਰਾਜ ਕਹਿੰਦੇ, 8 60 ਕਾਇ ਫਿਰਾਹੀ, ਅਰਥਾਤ ਕਿ ਕਾਹਦੇ ਲਈ ਤੂੰ 8 ਔਰ 60, ਭਾਵ ਕਿ 68 ਤੀਰਥਾਂ ਦੇ ਉੱਪਰ ਭਟਕਦਾ ਫਿਰਦਾ ਹੈਂ? ਕਹਿੰਦੇ, ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੁ ਕੇ ਪਾਹੀ। ਬਦਤ ਤ੍ਰਿਲੋਚਨ, ਅਰਥਾਤ ਕਿ ਕਹਿੰਦੇ ਹਨ ਭਗਤ ਤ੍ਰਿਲੋਚਨ ਜੀ, ਸੁਨ ਰੇ ਪ੍ਰਾਣੀ, ਅਰਥਾਤ ਕਿ ਹੇ ਪ੍ਰਾਣਾਧਾਰੀ ਜੀਵ, ਤੂੰ ਇਸ ਵਿਚਾਰ ਨੂੰ ਸੁਣਨਾ ਕਰ ਕਿ ਮਹਾਰਾਜ ਕਹਿੰਦੇ, ਕਣ ਬਿਨ ਗਾਹੁ ਕੇ ਪਾਹੀ, ਅਰਥਾਤ ਕਿ ਨਾਮ ਰੂਪੀ ਦਾਣਿਆਂ ਤੋਂ ਬਿਨਾਂ ਤੂੰ ਕੇਵਲ ਕਰਮਾਂ ਰੂਪੀ ਥੋਥੇ ਜਿਹੇ ਪੱਲਰ ਦਾ ਹੀ ਗਾਹ ਕਾਹਦੇ ਲਈ ਪਾਈ ਫਿਰਦਾ ਹੈਂ? ਭਾਵ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਸਿਮਰਨ ਨੂੰ ਵਿਸਾਰ ਕੇ ਤੂੰ ਕੇਵਲ ਦਿਖਾਵੇ ਮਾਤਰ ਕਰਮਾਂ ਨੂੰ ਕਾਹਦੇ ਲਈ ਕਰਦਾ ਫਿਰਦਾ ਹੈਂ? ਸੋ ਮਹਾਰਾਜ ਕਹਿੰਦੇ, ਕਾਇ ਕਮੰਡਲ ਕਾਪੜੀਆ ਰੇ, 8 60 ਕਾਇ ਫਿਰਾਹੀ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੁ ਕੇ ਪਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।